ਜਿਹੜਾ ਵੀ ਬੰਦਾ ਵੈਨਿਊ ਨਵੀਂ ਗੱਡੀ ਲੈਣ ਦੇ ਚੱਕਰ 'ਚ ਆ, ਨਵੀਂ ਕਾਰ ਲੈ ਜਾਓ ਜੀ ਆ ਕੇ। ਦੋ ਹਜ਼ਾਰ ਵੀਹ ਮਾਡਲ ਆ, ਫਸਟ ਓਨਰ ਹੈ।
ਠੀਕ ਹੈ ਬਾਈ।
ਸਾਰੀ ਗੱਡੀ ਦੀ ਗਾਰੰਟੀ ਹੈ ਜੀ ਆਪਣੀ, ਕਿਤੋਂ ਪੇਂਟ ਹੋਵੇ ਆਪਣੀ ਗਾਰੰਟੀ ਹੈ ਜੀ ਫੁੱਲ ਜ਼ਿੰਮੇਵਾਰੀ।
ਮਤਲਬ ਕਸਟਮਰ ਦੇ ਪੈਸੇ ਬਚ ਜਾਣਗੇ ਹਨਾ ਬਾਈ ਨਵੀਂ ਦੇ।
ਬਿਲਕੁਲ ਜੀ, ਬਿਲਕੁਲ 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 ਜੀ।
ਠੀਕ ਆ ਬਾਈ। ਤੇ ਅਲਾਈ ਵੀਲ ਬੜੇ ਸੋਹਣੇ ਪਾਏ ਹੋਏ ਹਨਾ ਬਾਈ,
ਲਾਏ ਵੀਰ ਤੇ ਐ ਲਾ ਲਓ ਵੀ ਲੱਖ ਡੇਢ ਲੱਖ ਰੁਪਇਆ ਲਾਏ ਤੇ ਲੱਗਿਆ ਹੋਇਆ ਜੀ ਸਾਰਾ।
ਲੱਗਿਆ ਹੋਇਆ ਬਾਈ। ਤੇ ਟਾਇਰ ਵੀ ਪੂਰੇ ਸਾਫ਼ ਪਏ ਨੇ ਬਾਈ,
ਹਾਂਜੀ ਹਾਂ, ਹਾਂਜੀ ਹਾਂ, ਸਾਰੀ ਗੱਡੀ ਆਲ ਓਰੀਜਨਲ ਆ, ਕੈਪਟਨ ਸੀਟਾਂ ਦੇ ਵਿੱਚ ਹੈ ਜੀ।
ਕੈਪਟਨ ਸੀਟਾਂ ਦੇ ਵਿੱਚ।
ਹਾਂ ਹਾਂਜੀ ਹਾਂ, ਬਿਲਕੁਲ ਜੀ, ਇੰਜਨ ਗੇਅਰ ਦੀ ਸਾਰੀ ਐਕਸੀਡੈਂਟ ਦੀ ਫੁੱਲ ਜ਼ਿੰਮੇਵਾਰੀ ਹੋਊਗੀ।
ਠੀਕ ਆ ਬਾਈ। ਤੇ ਗੱਡੀ ਜ਼ਿੰਮੇਵਾਰੀ ਹੋਊ ਆਪਣੀ ਬਾਈ ਪੂਰੀ ਸਾਰੀਆਂ ਦੀ ਬਾਈ?
ਫਿਰ ਵੀ ਜਿਹੜਾ ਵੀਰ ਆਇਆ ਵੀ ਆਪਾਂ ਨੇ ਸਕਾਰਪੀਓ ਦਾ ਵੀ ਆਨੰਦ ਲੈਣਾ ਹਨਾ, ਤੇ ਥੋੜੇ ਪੈਸਿਆਂ ਦੇ ਵਿੱਚ, ਤਾਂ ਇਹ ਕਾਰ ਆਪਾਂ ਦੇ ਸਕਦੇ ਹਾਂ ਜੀ।
ਹਾਂ ਬਾਈ। ਠੀਕ ਆ ਬਾਈ। ਉਹ ਕਸਟਮਰ ਵਾਸਤੇ ਬਾਈ ਗੱਡੀ।
ਬਿਲਕੁਲ ਜੀ ਹਾਂ, ਜਿਹੜਾ ਬੰਦਾ ਕਹਿੰਦਾ ਵੀ ਆਪਾਂ ਨੇ ਯਾਰ ਸਕਾਰਪੀਓ ਦੀ ਇੱਛਾ ਹੈ।
ਠੀਕ ਆ ਬਾਈ। ਵੀ ਚਾਹੀਦੀ ਸਕਾਰਪੀਓ ਬਾਈ ਤੇ ਘੱਟ ਪੈਸੇ ਹੀ ਮਿਲ ਜੇ ਬਾਈ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਠੀਕ ਆ ਬਾਈ।
ਹਾਂ,
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ।
ਬਾਈ ਨਾਂ ਦੱਸ ਦਿਓ ਪਹਿਲਾਂ ਤਾਂ ਆਪਦਾ।
ਮੇਰਾ ਨਾਮ ਰਜਿੰਦਰ ਸਿੰਘ ਜੀ,
ਠੀਕ ਆ ਬਾਈ। ਤੇ ਆਪਣੀ ਫਰਮ ਦਾ ਨਾਮ ਬਾਈ?
ਸਰਦਾਰ ਮੋਟਰ ਲਹਿਰਾ ਗਾਗਾ ਜੀ।
ਠੀਕ ਆ ਬਾਈ। ਕੀ ਲੋਕੇਸ਼ਨ ਪੈਂਦੀ ਪ੍ਰੋਪਰ ਦੱਸੋ ਇੱਕ ਵਾਰ ਬਾਈ।
ਹਾਂਜੀ, ਆਪਣਾ ਸੁਨਾਮ ਰੋਡ ਪੈ ਜਾਂਦਾ ਜੀ ਇਹ।
ਜੀ ਬਾਈ ਜੀ, ਲਹਿਰੇ ਦੇ ਵਿੱਚ ਹੈ ਨਾ ਬਾਈ?
ਹਾਂਜੀ ਹਾਂ, ਹਾਂਜੀ ਹਾਂ, ਨਜ਼ਦੀਕ ਬਜਾਜ ਏਜੰਸੀ।
ਠੀਕ ਆ ਬਾਈ ਜੀ। ਤੇ ਬਾਈ ਕਿੰਨੀਆਂ ਗੱਡੀਆਂ ਆਪਣੇ ਉਪਲਬਧ ਨੇ ਇਸ ਟਾਈਮ ਬਾਈ?
ਹਾਂਜੀ ਹਾਂ, ਆਪਣੇ ਕੋਲ ਵੀਰੇ ਜਿਹੜਾ ਇਹ ਖੜਾ ਸਟਾਕ ਬਿਲਕੁਲ ਰੈਡੀ ਖੜਾ ਹੈਗਾ ਹਨਾ ਆਪਣਾ ਵੀਰ ਜੀ।
ਇਹ ਸਾਰਾ ਆਪਣੀ ਆ ਬਾਈ ਸਟਾਕ ਜਿੰਨਾ ਹੈਗਾ?
ਹਾਂ, ਸਾਰਾ ਆਪਣਾ ਜੀ।
ਠੀਕ ਆ ਬਾਈ, ਠੀਕ ਆ। ਇੱਥੋਂ ਸ਼ੁਰੂ ਕਰ ਲੈਣੇ ਆਪਾਂ ਫਿਰ ਬਾਈ।
ਹਾਂਜੀ ਹਾਂਜੀ ਹਾਂ, ਕਰੋ ਵੀਰ ਜੀ।
ਇਹਦੇ ਬਾਰੇ ਜ਼ਰੂਰ ਡਿਟੇਲ ਮਾੜੀ ਬਾਈ ਫਿਰ।
ਇਹ ਵੀਰ ਜੀ ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਹੈ ਜੀ।
ਫਸਟ ਓਨਰ ਆ ਬਾਈ। ਬਾਈ ਗੱਡੇ ਸਾਰੇ ਸਾਫ ਖੜੇ ਨੇ ਹਨਾ?
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਠੀਕ ਆ ਬਾਈ ਜੀ, ਠੀਕ ਆ।
ਹਾਂਜੀ ਹਾਂ, ਤੁਸੀਂ ਆ ਬਿਲਕੁਲ ਜੀ ਬਿਲਕੁਲ, ਚਾਰੇ ਟਾਇਰ ਨਵੇਂ ਨੇ ਜੀ ਗੱਡੀ ਦੇ ਇਹਦੇ।
ਟਾਇਰ ਡੱਪਾ ਪੂਰਾ ਸਾਫ ਪਿਆ ਹਨਾ ਬਾਈ? ਠੀਕ ਆ ਬਾਈ। ਚਾਰ ਟਾਇਰ ਨਵੇਂ ਨੇ ਬਾਈ।
ਹਾਂਜੀ ਹਾਂ, ਫਸਟ
ਬਾਈ ਜਿਹੜੀ ਗੱਲ ਵੀਡੀਓ 'ਚ ਬੋਲਦੀ ਉਹੀ ਹੋਊ ਨਾ?
ਬਿਲਕੁਲ ਜੀ ਬਿਲਕੁਲ, ਉਹੀ ਹੋਊਗੀ। ਚੰਡੀਗੜ੍ਹ ਨੰਬਰ ਆ, ਫਸਟ ਓਨਰ ਹੈ ਜੀ, ਸਰਵਿਸ ਰਿਕਾਰਡ ਹੈ ਗੱਡੀ ਦਾ।
ਠੀਕ ਆ, ਠੀਕ ਆ ਬਾਈ।
ਹਾਂਜੀ ਹਾਂ, ਫਸਟ ਓਨਰ ਹੈ ਜੀ ਗੱਡੀ।
ਤੇ ਬਾਈ ਐਂ ਦੱਸ ਦਿਓ ਫਾਈਨੈਂਸ ਕਰਾ ਨੇ ਪਹਿਲਾਂ ਦੱਸ ਦਿਓ ਇੱਕ ਵਾਰ।
ਬਿਲਕੁਲ ਜੀ, ਹੋ ਜਾਂਦਾ ਜੀ, ਸਾਰਾ ਕੁਝ ਹੋ ਜਾਂਦਾ।
ਸਾਰੀ ਗੱਡੀ ਫਾਈਨੈਂਸ ਉਪਲਬਧ ਹੈਗਾ ਬਾਈ?
ਬਿਲਕੁਲ ਜੀ, ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਸਾਰੀ ਗੱਡੀ ਓਰੀਜਨਲ ਹੈ ਜੀ।
ਠੀਕ ਆ ਬਾਈ। ਤੇ ਵੱਧ ਤੋਂ ਵੱਧ ਫਾਈਨੈਂਸ ਕਰਾਵਾਂਗੇ ਆਪਾਂ ਕਸਟਮਰ ਦਾ। ਠੀਕ ਆ ਬਾਈ ਜੀ ਬਾਈ ਜੀ।
ਹਾਂ, ਥੋੜਾ ਜਿਹਾ ਇੱਕ ਫੈਂਡਰ ਤੋਂ ਮਾੜਾ ਮੋਟਾ ਪੇਂਟ ਹੈ, ਬਾਕੀ ਗੱਡੀ ਸਾਰੀ ਓਰੀਜਨਲ ਹੈ।
ਤੇ ਬਾਈ ਕੀ ਠੀਕ, ਮਤਲਬ ਜੋ ਗੱਲ ਹੈ ਆਪਾਂ ਪਹਿਲਾਂ ਦੱਸਤੀ ਬਾਈ।
ਬਿਲਕੁਲ ਜੀ, ਹਾਂ ਜੀ ਹਾਂ, ਸਾਫ ਸੁਥਰੀ ਗੱਲ ਸਾਰੀ।
ਠੀਕ ਆ ਬਾਈ, ਠੀਕ, ਸਾਫ ਸੁਥਰੀ ਗੱਲ ਆ ਬਾਈ। ਕੀ ਡਿਮਾਂਡ ਵਗੈਰਾ ਰੱਖੀ ਆਪਣੀ ਦੀ ਬਾਈ?
ਹਾਂਜੀ ਹਾਂਜੀ ਬਿਲਕੁਲ। ਇਹਦੀ ਡਿਮਾਂਡ ਹੈਗੀ ਹੈ ਜੀ ਚਾਰ ਲੱਖ ਰੁਪਈਆ।
ਤੇ ਬਾਈ ਡਾਊਨ ਪੇਮੈਂਟ ਕਿੰਨੀ ਚਾਹੀਦੀ ਆਪਾਂ ਨੂੰ ਬਾਈ ਦੀ?
ਡਾਊਨ ਪੇਮੈਂਟ ਜੀ ਮੌਕੇ ਤੇ ਕਰ ਲਾਂਗੇ, ਕੋਈ ਗੱਲ ਨਹੀਂ, ਜਿਹਨੇ ਵੀ ਜਿਹੜਾ ਵੀ ਇਸ ਆਪਣਾ ਗਾਹਕ ਆ ਸਕਦਾ ਹੈਗਾ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਆ ਸਾਲ।
ਹਾਂਜੀ ਹਾਂ, ਮਾਣ ਤਾਣ ਵਧੀਆ ਹੋ ਜੂਗਾ।
ਠੀਕ ਆ ਬਾਈ ਜੀ।
ਹਾਂ,
ਤੇ ਬਾਈ ਅੱਗੇ ਆ ਵੈਨਿਊ ਆ ਜੀ, ਇੱਕ ਦੇਰ ਦੱਸ ਦੇ ਮਾੜਾ ਜਿਹਾ ਬਾਈ।
ਇਹ ਵੈਨਿਊ ਹੈ ਜੀ ਦੋ ਹਜ਼ਾਰ ਵੀਹ ਮਾਡਲ, ਫਸਟ ਓਨਰ ਜੀ।
ਠੀਕ ਆ ਬਾਈ ਜੀ, ਠੀਕ ਆ।
ਇਹ ਗੱਡੀਆਂ ਲਾ ਲਓ ਵੀ ਬੰਪਰ ਦੀ, ਮਤਲਬ ਵੀ ਪੇਂਟ ਦੀ bumper to bumper all original ਜੀ, ਆਲ ਓਰੀਜਨਲ ਜੀ, ਚਾਰੇ ਟਾਇਰ ਨਵੇਂ ਨੇ ਗੱਡੀ ਦੇ, ਸਰਵਿਸ ਰਿਕਾਰਡ ਹੈ ਜੀ ਗੱਡੀ।
ਆਲ ਓਰੀਜਨਲ ਆ ਬਾਈ, ਚਾਰ ਟਾਇਰ ਨਵੇਂ ਨੇ ਬਾਈ, ਸਰਵਿਸ ਤੋੜਾ ਬਾਈ।
ਹਾਂਜੀ ਹਾਂ, ਜਿਹੜਾ ਵੀ ਬੰਦਾ ਵੈਨਿਊ ਨਵੀਂ ਗੱਡੀ ਲੈਣ ਦੇ ਚੱਕਰ 'ਚ ਆ, ਨਵੀਂ ਕਾਰ ਲੈ ਜਾਓ ਜੀ ਆ ਕੇ।
ਠੀਕ ਆ ਬਾਈ ਜੀ,
ਦੋ ਹਜ਼ਾਰ ਵੀਹ ਮਾਡਲ ਆ, ਫਸਟ ਓਨਰ ਹੈ, ਸਾਰੀ ਗੱਡੀ ਦੀ ਗਾਰੰਟੀ ਹੈ ਜੀ ਆਪਣੀ, ਕਿਤੋਂ ਪੇਂਟ ਹੋਵੇ ਆਪਣੀ ਗਾਰੰਟੀ ਹੈ ਜੀ ਫੁੱਲ ਜ਼ਿੰਮੇਵਾਰੀ।
ਠੀਕ ਆ ਬਾਈ। ਮਤਲਬ ਕਸਟਮਰ ਦੇ ਪੈਸੇ ਬਚ ਜਾਣਗੇ ਹਨਾ ਬਾਈ ਨਵੀਂ ਦੇ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ।
ਠੀਕ ਆ ਬਾਈ ਜੀ, ਠੀਕ ਆ।
ਹਾਂਜੀ ਹਾਂ, ਇਹਦੀ ਵੀਰ ਜੀ ਸਾਢੇ ਅੱਠ ਲੱਖ ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਕਰ ਲਾਂਗੇ ਜੀ ਆਉਣ ਤੇ।
ਇਹਦੀ ਕੀ ਪ੍ਰਾਈਸ ਵਗੈਰਾ ਬਾਈ ਫਿਰ? ਰੇਟ ਉੱਤਾ ਹੋ ਜੂ ਬਾਈ ਉਸ ਟਾਈਮ।
ਬਿਲਕੁਲ ਜੀ ਬਿਲਕੁਲ।
ਠੀਕ ਆ ਬਾਈ, ਠੀਕ।
ਹਾਂਜੀ ਹਾਂਜੀ।
ਤੇ ਜੇ ਆ ਗਈ ਐਸ ਯੂ ਵੀ ਮਹਿੰਦਰਾ ਵਾਲਿਆਂ ਦੀ ਬਾਈ।
ਇਹ ਐਕਸ ਯੂ ਵੀ ਆ ਗਈ ਜੀ ਆਪਣੀ ਦੋ ਹਜ਼ਾਰ ਚੌਦਾਂ ਮਾਡਲ।
ਠੀਕ ਆ ਬਾਈ,
ਹਾਂਜੀ, bumper to bumper all original, ਚਾਰੇ ਟਾਇਰ ਅਲਾਏ ਨਵੇਂ ਲੱਗੇ।
ਠੀਕ ਆ ਬਾਈ ਜੀ। ਤੇ ਅਲਾਏ ਪਏ ਹੋਏ ਨੇ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਸਹੀ ਆ ਬਾਈ, ਸਹੀ ਆ।
ਇਹ ਗੱਡੀ ਸਰਵਿਸ ਰਿਕਾਰਡ ਜੀ ਇਕਵੰਜਾ ਹਜ਼ਾਰ ਅੱਠ ਸੌ ਚੱਲੀ ਹੋਈ ਹੈ ਜੀ।
ਇਕਵੰਜਾ ਹਜ਼ਾਰ ਅੱਠ ਸੌ ਸਿਰਫ ਬਾਈ।
ਹਾਂਜੀ ਹਾਂ, ਬਿਲਕੁਲ ਜੀ।
ਠੀਕ ਆ ਬਾਈ, ਠੀਕ ਆ ਬਾਈ,
ਸਿਰਫ ਜਿਹੜਾ ਬੰਦਾ ਮਤਲਬ ਜਿਹੜੇ ਪੀਰਾਂ ਨੂੰ ਆਇਆ ਵੀ ਆਪਾਂ ਨੇ ਐਕਸ ਯੂ ਵੀ ਦਾ ਮਤਲਬ ਚਾਹਵਾਨ ਹੁੰਦਾ ਬੰਦਾ, ਤਾਂ ਉਹ ਲਿਜਾ ਸਕਦਾ ਜੀ।
ਠੀਕ ਆ ਬਾਈ, ਠੀਕ ਆ ਬਾਈ।
ਠੀਕ ਹੈ ਜੀ, ਇਕਵੰਜਾ ਹਜ਼ਾਰ ਚੱਲੀ ਹੋਈ ਹੈ, ਸਰਵਿਸ ਰਿਕਾਰਡ ਹੈ ਸਾਰੀ ਗੱਡੀ, bumper to bumper all original.
ਬਾਈ ਕੀ ਪ੍ਰਾਈਸ ਵਗੈਰਾ ਫਿਰ ਇਹਦੀ ਬਾਈ?
ਇਹ ਪ੍ਰਾਈਸ ਜੀ ਦਾ ਡਿਮਾਂਡ ਹੈਗੀ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਦੀ, ਬਾਕੀ ਮੌਕੇ ਤੇ ਕਰ ਦਾਂਗੇ ਜੀ ਮਾਣ ਤਾਣ ਵਧੀਆ।
ਪੰਜ ਲੱਖ ਠੀਕ ਆ ਬਾਈ। ਤੇ ਗੱਡੀ ਜ਼ਿੰਮੇਵਾਰੀ ਹੋਊ ਆਪਣੀ ਬਾਈ ਪੂਰੀ ਸਾਰੀਆਂ ਦੀ ਬਾਈ?
ਹਾਂਜੀ ਹਾਂ, ਬਿਲਕੁਲ ਜੀ, ਇੰਜਣ ਗੇਅਰ ਦੀ ਸਾਰੀ ਐਕਸੀਡੈਂਟ ਦੀ ਫੁੱਲ ਜ਼ਿੰਮੇਵਾਰੀ ਹੋਊਗੀ।
ਠੀਕ ਆ ਬਾਈ, ਠੀਕ ਆ। ਤੇ ਅੱਗੇ ਬਾਈ ਸਕਾਰਪੀਓ ਆ ਗਈ, ਬੜੀ ਸੋਹਣੀ ਖੜੀ ਆ ਬਾਈ ਇਹ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਜਿਹੜੇ ਵੀਰ ਆਪਣੇ ਸਕਾਰਪੀਓ ਦੇ ਇੱਛਕ ਨੇ ਜੀ, ਦੋ ਹਜ਼ਾਰ ਬਾਈ ਮਾਡਲ ਜੀ, ਫਸਟ ਓਨਰ, ਸਰਵਿਸ ਰਿਕਾਰਡ ਗੱਡੀ ਚੱਲੀ ਹੋਈ ਆ ਸਾਰੀ, bumper to bumper all original ਹੈ ਗੱਡੀ ਜੀ।
ਠੀਕ ਆ ਬਾਈ। ਆਲ ਓਰੀਜਨਲ ਆ ਬਾਈ। ਪੀਬੀ ਇਕੱਤੀ ਨੰਬਰ ਆ ਹਨਾ ਬਾਈ?
ਬਿਲਕੁਲ ਹਾਂਜੀ ਹਾਂ, ਪੀ ਵੀ ਇਕੱਤੀ ਨੰਬਰ ਹੈ ਜੀ।
ਨੰਬਰ ਬੜਾ ਸੋਹਣਾ ਬਾਈ, ਬਿਆਸੀ ਸੌ ਹਨਾ।
ਹਾਂਜੀ ਹਾਂ, ਵੀਹ ਇਕੱਤੀ ਬਿਆਸੀ ਸੌ ਨੰਬਰ ਹੈ ਜੀ। ਇਹ ਨੰਬਰ ਆਪਾਂ ਨੇ ਮਤਲਬ ਜਿਹੜਾ ਵੀ ਵੀਰੇ ਗੱਡੀ ਨੂੰ ਲੈਣ ਆਉਂਦਾ ਜੀ, ਆਪਾਂ ਇਹ ਜਿਹੜਾ ਆਪਣੀ ਫਰਮ ਦਾ ਨੰਬਰ ਹੈਗਾ, ਇਹ ਨੰਬਰ ਆਪਾਂ ਲਾਵਾਂਗੇ, ਦੂਸਰਾ ਨੰਬਰ ਆਪਾਂ ਲਾ ਕੇ ਦੇਵਾਂਗੇ।
ਜੀ ਜੀ ਬਾਈ, ਜੀ ਬਾਈ, ਲਾ ਹੀ ਦਵਾਂਗੇ ਬਾਈ। ਤੇ ਅਲਾਈ ਵੀਲ ਬੜੇ ਸੋਹਣੇ ਪਾਏ ਹੋਏ ਹਨਾ ਬਾਈ,
ਹਾਂ ਬਿਲਕੁਲ ਜੀ, ਬਿਲਕੁਲ ਜੀ। ਲਾਏ ਵੀਰ ਤੇ ਐ ਲਾ ਲਓ ਵੀ ਲੱਖ ਡੇਢ ਲੱਖ ਰੁਪਇਆ ਲਾਏ ਤੇ ਲੱਗਿਆ ਹੋਇਆ ਜੀ ਸਾਰਾ।
ਲੱਗਿਆ ਹੋਇਆ ਬਾਈ। ਤੇ ਟਾਇਰ ਵੀ ਪੂਰੇ ਸਾਫ਼ ਪਏ ਨੇ ਬਾਈ,
ਹਾਂਜੀ ਹਾਂ, ਹਾਂਜੀ ਹਾਂ, ਸਾਰੀ ਗੱਡੀ ਆਲ ਓਰੀਜਨਲ ਆ, ਕੈਪਟਨ ਸੀਟਾਂ ਦੇ ਵਿੱਚ ਹੈ ਜੀ।
ਕੈਪਟਨ ਸੀਟਾਂ ਦੇ ਵਿੱਚ ਆ ਬਾਈ।
ਹਾਂਜੀ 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 ਵੀਰ ਜੀ।
ਠੀਕ ਆ ਬਾਈ ਜੀ। ਬਾਈ ਫਿਰ ਕੀ ਪ੍ਰਾਈਸ ਹੈ ਆਪਣੀ ਦੀ, ਇਹ ਦੱਸ ਦਿਓ ਬਾਈ।
ਇਹਦੀ ਵੀਰ ਜੀ ਸਾਢੇ ਸਤਾਰਾਂ ਲੱਖ ਰੁਪਇਆ ਡਿਮਾਂਡ ਆ, ਬਾਕੀ ਆਪਾਂ ਮੌਕੇ ਤੇ ਕਰ ਦਾਂਗੇ ਜੀ ਮਾਨਤਾਨ।
ਸਾਢੇ ਸਤਾਰਾਂ ਲੱਖ ਬਾਈ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਆ ਬਾਈ ਜੀ। ਤੇ ਇੱਕ ਆ ਗਈ ਅੱਗੇ ਬਾਈ ਆਪਣੇ ਸਕਾਰਪੀਓ ਹੋਰ
ਇਹ ਸਕਾਰਪੀਓ ਹੈਗੀ ਜੀ ਛੇ ਪਲੱਸ।
ਛੇ ਪਲੱਸ ਬਾਈ।
ਹਾਂਜੀ ਹਾਂ, ਇਹ ਮਤਲਬ ਵੀ ਜਿਹੜਾ ਵੀਰ ਆਇਆ ਵੀ ਆਪਾਂ ਨੇ ਸਕਾਰਪੀਓ ਦਾ ਵੀ ਆਨੰਦ ਲੈਣਾ ਹਨਾ, ਤੇ ਥੋੜੇ ਪੈਸਿਆਂ ਦੇ ਵਿੱਚ, ਤਾਂ ਇਹ ਕਾਰ ਆਪਾਂ ਦੇ ਸਕਦੇ ਹਾਂ ਜੀ।
ਠੀਕ ਆ ਬਾਈ। ਹਾਂ ਬਾਈ, ਠੀਕ ਆ ਬਾਈ। ਉਹ ਕਸਟਮਰ ਵਾਸਤੇ ਬਾਈ ਗੱਡੀ।
ਬਿਲਕੁਲ ਜੀ ਹਾਂ, ਜਿਹੜਾ ਬੰਦਾ ਕਹਿੰਦਾ ਵੀ ਆਪਾਂ ਨੇ ਯਾਰ ਸਕਾਰਪੀਓ ਦੀ ਇੱਛਾ ਹੈ।
ਠੀਕ ਆ ਬਾਈ। ਵੀ ਚਾਹੀਦੀ ਸਕਾਰਪੀਓ ਬਾਈ ਤੇ ਘੱਟ ਪੈਸੇ ਹੀ ਮਿਲ ਜੇ ਬਾਈ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਠੀਕ ਆ ਬਾਈ।
ਹਾਂਜੀ ਹਾਂ, ਇਹ ਐ ਲਾ ਲਓ ਵੀ ਇਹ ਤੇ ਸੈਕੰਡ ਓਨਰ ਹੋਈ ਗੱਡੀ, ਇਹ ਪੀਵੀ ਨੰਬਰ ਲੱਗ ਰਿਹਾ ਇਹ ਤੇ।
ਜੀ ਬਾਈ ਜੀ। ਪੀਵੀ ਨੰਬਰ ਲੱਗ ਰਿਹਾ ਬਾਈ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ।
ਠੀਕ ਆ ਬਾਈ, ਠੀਕ। ਤੇ ਬਾਈ ਅਲਾਈ ਵੀ ਲੈ ਪਏ ਹੋਏ ਨੇ ਹਨਾ ਬਾਈ, ਬੜੇ ਸੋਹਣੇ
ਟਾਇਰ ਲਾਏ ਸਾਰੀਆਂ ਗੱਡੀਆਂ ਦੇ ਤਕਰੀਬਨ ਆਪਾਂ ਲਾ ਕੇ ਦਿੰਨੇ ਹੁੰਨੇ ਜੀ ਵੱਡੀਆਂ ਦੇ ਤਾਂ, ਹਨਾ ਜੀ।
ਲਾ ਹੀ ਦਿੰਨੇ ਹੁੰਦੇ ਆ ਬਾਈ।
ਟਾਇਰ ਲਾਏ ਨਵੇਂ ਨੇ ਜੀ, ਤੇ ਚੰਗੀ ਕਾਰ ਹੈ, ਪੂਰੀ ਵਧੀਆ ਗੱਡੀ ਹੈ ਜੀ।
ਠੀਕ ਆ ਬਾਈ ਜੀ। ਠੀਕ ਆ ਬਾਈ।
ਜਿਹੜਾ ਬੰਦਾ ਘੱਟ ਪੈਸੇ ਲਾਉਣ ਦਾ ਇੱਛੁਕ ਆ, ਉਹ ਬੰਦਾ ਸਕਾਰਪੀਓ ਲਿਜਾ ਸਕਦਾ।
ਠੀਕ ਆ ਬਾਈ ਜੀ। ਬਾਈ ਨਿਰਾਸ਼ ਹੋ ਕੇ ਨਹੀਂ ਮੁੜੋ ਆਪਣੇ ਬਾਈ ਹਨਾ, ਕੋਈ ਵੀ ਹੈ ਕਸਟਮਰ ਕੋਈ ਵੀ ਆਉਂਦਾ ਬਾਈ, ਪੂਰਾ ਬੰਦਾ ਸੈਟੀਸਫਾਈ ਹੋ ਕੇ ਜਾਊ ਬਾਈ ਤਾਂ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਠੀਕ ਆ ਬਾਈ। ਤੇ ਬਾਈ ਕੀ ਪ੍ਰਾਈਸ ਆ ਦੀ ਫਿਰ ਬਾਈ?
ਹਾਂਜੀ ਹਾਂ, ਇਹਦੀ ਵੀਰ ਜੀ ਆਪਾਂ ਸਵਾ ਸੱਤ ਲੱਖ ਰੁਪਏ ਦੀ ਡਿਮਾਂਡ ਹੈਗੀ, ਬਾਕੀ ਮੌਕੇ ਤੇ ਮਾਣ ਤਾਣ ਕਰਾਂਗੇ ਜ਼ਰੂਰ ਜੀ।
ਸਵਾ ਸੱਤ ਲੱਖ ਰੁਪਇਆ ਬਾਈ।
ਬਿਲਕੁਲ ਜੀ, ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਬਾਈ ਇੱਕ ਆਹ ਖੜੀ ਆ ਆਪਣੇ, ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ ਬਾਈ।
ਜਿਹੜੇ ਵੀਰ ਕਹਿੰਦੇ ਨੇ ਵੀ ਕਰੇਟਾ ਦੇ ਸ਼ੌਕੀਨ ਨੇ ਹਨਾ ਜੀ, ਵੀ ਕਰੇਟਾ ਕਾਰ ਲੈਣੀ ਆ, ਤਾਂ ਕਰੇਟਾ ਇਹ ਲਿਜਾ ਸਕਦੇ ਨੇ ਜੀ, ਐਚ ਆਰ ਛੱਬੀ ਨੰਬਰ ਦੀ, ਠੀਕ ਹੈ ਜੀ।
ਕਰੇਟਾ ਬਾਈ। ਹਾਂ ਬਾਈ, ਕਿੱਥੇ ਨੰਬਰ ਬਣਾ ਦੱਸ ਐਚ ਆਰ ਛੱਬੀ ਇਹ ਪਹਿਲਾਂ ਤਾਂ ਗੁੜਗਾਉਂ ਦਾ ਬਾਈ।
ਇਹ ਗੁੜਗਾਉਂ ਦਾ ਜੀ। ਹਾਂਜੀ ਹਾਂ, ਚਾਰੇ ਟਾਇਰ ਨਵੇਂ ਨੇ ਜੀ ਗੱਡੀ ਦੇ, ਸਾਰੀ ਓਰੀਜਨਲ ਹੈ ਜੀ ਗੱਡੀ, ਠੀਕ ਹੈ, ਕੱਲੇ ਬੰਪਰ ਪੇਂਟ ਨੇ ਕਾਰ ਦੇ।
ਠੀਕ ਆ ਬਾਈ ਜੀ। ਠੀਕ ਆ ਬਾਈ, ਟਾਇਰ ਵੀ ਨਵਾਂ ਜੀ ਬਾਈ। ਠੀਕ ਆ ਬਾਈ ਜੀ।
ਤੇ ਜਿਹੜਾ ਵੀ ਵੀਰ ਮਤਲਬ ਵੀ ਆਪਣਾ ਇੱਛੁਕ ਹੈ ਕਰੇਟਾ ਦਾ, ਤਾਂ ਕਰੇਟਾ ਲਿਜਾ ਸਕਦਾ ਜੀ।
ਜੀ ਬਾਈ, ਜੀ ਬਾਈ, ਲਿਆ ਸਕਦਾ ਬਾਈ।
ਹਾਂਜੀ ਹਾਂ, ਸੈਕੰਡ ਓਨਰ ਗੱਡੀ ਆ, ਚੰਗੀ ਕਾਰ ਆ, ਪੂਰੀ ਵਧੀਆ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਆ ਬਾਈ। ਸਿਕਸ ਓਨਰ ਆ ਬਾਈ। ਬਾਈ ਜਿਹੜੀ ਗੱਲ ਹੁੰਦੀ ਆ, ਮਤਲਬ ਜਿਹੜੀ ਗੱਲ ਆਈ ਉਹ ਦੱਸੀ ਆ ਨਾ ਵੀਡੀਓ 'ਚ ਆਪਾਂ ਪਹਿਲੀ ਹਨਾ ਬਾਈ ਨੂੰ।
ਬਿਲਕੁਲ ਜੀ, ਹਾਂ ਜੀ ਹਾਂ, ਬਿਲਕੁਲ ਸਾਫ ਸੁਥਰੀ ਗੱਲ ਆ।
ਸਹੀ ਗੱਲ ਆ ਬਾਈ, ਸਾਫ ਸੁਥਰੀ ਗੱਲ ਆ ਬਾਈ,
ਜਿਹੜੀ ਹੁਣ ਕਹਿ ਰਹੇ ਹੈਗੇ ਇਹੀ ਆਪਣੇ ਮਤਲਬ ਵੀ ਮਤਲਬ ਤੁਹਾਡੇ ਆਉਣ ਤੋਂ ਬਾਅਦ ਹੋਊਗੀ ਇਹੀ ਗੱਲ।
ਬਾਅਦ ਵੀ ਇਹੀ ਹੋਊ ਬਾਈ।
ਬਿਲਕੁਲ ਜੀ, ਹਾਂਜੀ ਹਾਂ।
ਠੀਕ ਆ ਬਾਈ, ਠੀਕ ਆ। ਤੇ ਇੱਕ ਹੋਰ ਬਾਈ ਆ ਖੜੀ ਇਹਦੇ ਬਾਰੇ ਕਰੇਟਾ ਬਾਈ,
ਇਹ ਵੀਰ ਜੀ ਦੋ ਹਜ਼ਾਰ ਪੰਦਰਾਂ ਮਾਡਲ ਜੀ, ਸੈਕੰਡ ਓਨਰ।
ਸੈਕਿੰਡ ਓਨਰ ਬਾਈ।
ਹਾਂਜੀ, ਐਸ ਐਕਸ ਮਾਡਲ ਹੈ ਜੀ।
ਬੋਲ ਬੋਲ।
ਹਾਂਜੀ ਹਾਂ, ਐਸ ਐਕਸ ਮਾਡਲ ਹੈ ਜੀ, ਟੌਪ ਵਾਲਾ ਮਾਡਲ।
ਟੌਪ ਵਾਲਾ ਮਾਡਲ ਹੈ।
ਟੌਪ ਵਾਲਾ ਮਾਡਲ ਆ ਬਾਈ।
ਹਾਂਜੀ ਹਾਂ, ਚਾਰੇ ਟਾਇਰ ਨਵੇਂ ਨੇ ਗੱਡੀ ਦੇ, ਪੁਸ਼ ਬਟਨ ਸਟਾਰਟ ਹੈ ਜੀ ਗੱਡੀ।
ਠੀਕ ਆ ਬਾਈ। ਪੁਸ਼ ਬਟਨ ਸਟਾਰਟ ਆ ਬਾਈ, ਅਲਾਏ ਵੀਲ ਵਧੀਆ ਸੋਹਣੇ ਪਏ ਹੋਏ ਹਨਾ ਬਾਈ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਦਿਖਾ ਸਕਦੇ ਹੋ ਸਰ ਤੁਸੀਂ।
ਠੀਕ ਆ ਬਾਈ ਜੀ। ਮਾੜੀ ਝਾਤੀ ਮਰਾ ਦੀ ਆਲੇ ਦੁਆਲੇ ਬਾਈ। ਠੀਕ ਆ ਬਾਈ, ਠੀਕ ਆ। ਸਾਰੀ ਗੱਡੀ ਦਿਖਾ ਇੱਕ ਵਾਰ ਹਨਾ ਬਾਈ।
ਬਿਲਕੁਲ ਜੀ ਬਿਲਕੁਲ ਸਰ, ਅੰਦਰੋਂ ਕੀ ਬਾਹਰੋਂ ਕੀ ਸਾਰੀਆਂ ਗੱਡੀਆਂ ਇੰਟੀਰੀਅਰ ਦੀਆਂ ਪੂਰੀਆਂ ਨਵੀਆਂ ਗੱਡੀਆਂ ਜੀ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਠੀਕ ਹੈ ਜੀ, ਜਿਹੜੇ ਵੀ ਵੀਰ ਮਤਲਬ ਵੀ ਕਾਰ ਦੇ ਸ਼ੌਕੀਨ ਨੇ, ਬਿਲਕੁਲ ਆਓ ਜੀ, welcome ਆ ਤੁਹਾਡਾ ਹਨਾ।
ਜੀ ਬਾਈ। ਠੀਕ ਆ ਬਾਈ ਜੀ।
ਹਾਂਜੀ ਹਾਂਜੀ ਵੀਰ ਜੀ, ਇਹ ਗੱਡੀ ਆਪਾਂ ਦੇ ਦਾਂਗੇ ਜੀ ਛੇ ਲੱਖ ਪਚੱਤਰ ਹਜ਼ਾਰ ਰੁਪਏ ਦੀ।
ਇਹਦਾ ਪ੍ਰਾਈਸ ਦੱਸੋ ਬਾਈ ਫਿਰ। ਛੇ ਲੱਖ ਪਝੱਤਰ ਹਜ਼ਾਰ ਦੀ ਬਾਈ।
ਹਾਂਜੀ ਹਾਂਜੀ ਹਾਂਜੀ, ਦੋ ਹਜ਼ਾਰ ਪੰਦਰਾਂ ਮਾਡਲ, ਪੁਸ਼ ਬਟਨ ਸਟਾਰਟ ਜੀ।
ਠੀਕ ਆ ਬਾਈ ਜੀ। ਠੀਕ ਆ ਬਾਈ। ਤੇ ਬਾਈ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊ ਬਾਈ, ਫਿਰ ਮਾਣ ਤਾਣ ਕਰਾਂਗੇ ਬੰਦੇ ਆਪਾਂ।
ਹਾਂਜੀ ਹਾਂਜੀ, ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ ਜੀ, Welcome ਆ ਜੀ, ਆਓ ਸਾਡੇ ਹਨਾ।
ਠੀਕ ਆ ਬਾਈ, ਠੀਕ ਆ। ਤੇ ਬਾਈ ਇੱਕ ਆਹ ਗੱਡੀ ਖੜੀ ਹੈ, ਇਹਦੇ ਬਾਰੇ ਦੱਸ ਦੇ ਮਾੜਾ ਜਿਹਾ ਬਾਈ।
ਹਾਂਜੀ ਵੀਰ ਜੀ, ਜਿਹੜੇ ਬੰਦੇ ਮਤਲਬ ਵੀ ਜਿਹੜਾ ਭਰਾ ਨੂੰ ਹੁਣ ਆਇਆ ਹੁੰਦਾ ਵੀ ਹਾਂ ਯਾਰ ਅੱਗੇ ਸਰਦੀ ਦਾ ਮੌਸਮ ਆ ਗਿਆ ਹਨਾ, ਵੀ ਆਪਾਂ ਹਾਂ ਵੀ ਯਾਰ ਮੋਟਰਸਾਈਕਲ ਦੇ ਪ੍ਰਾਈਸ ਦੀ ਆਪਾਂ ਨੂੰ ਗੱਡੀ ਚਾਹੀਦੀ ਹੈ ਹਨਾ, ਤਾਂ ਗੱਡੀ ਈ ਔਨ ਹੈ ਜੀ, ਤੁਸੀਂ ਲਿਜਾ ਸਕਦੇ ਹੋ।
ਠੰਡ ਤੋਂ ਬਚਣਾ ਹਨਾ ਬਾਈ। ਜੀ ਬਾਈ ਜੀ। ਠੀਕ ਆ ਬਾਈ।
ਸੈਕਿੰਡ ਫਸਟ ਓਨਰ ਹੈ ਜੀ ਗੱਡੀ, ਦੋ ਹਜ਼ਾਰ ਬਾਰਾਂ ਮਾਡਲ ਹੈ।
ਫਸਟ ਓਨਰ ਆ ਬਾਈ। ਠੀਕ ਆ ਬਾਈ ਜੀ।
ਹਾਂ, ਫਸਟ ਓਨਰ ਕਾਰ ਹੈ, ਚੰਡੀਗੜ੍ਹ 'ਚ ਹੀ ਚੱਲੀ ਹੋਈ ਹੈ ਸਾਰੀ।
ਠੀਕ ਆ ਬਾਈ ਜੀ।
ਚੰਗੀ ਕਾਰ, ਪੂਰੀ ਵਧੀਆ ਗੱਡੀ ਹੈ ਜੀ।
ਵਧੀਆ ਗੱਡੀ ਆ ਬਾਈ। ਇਹ ਨਹੀਂ ਹੈਗਾ ਵੀ ਪੈਸੇ ਘੱਟ ਨੇ ਤਾਂ ਵੀ ਗੱਡੀ ਮਾੜੀ ਹੋਊਗੀ ਬਈ, ਮਤਲਬ ਕੁਆਲਿਟੀ ਇੱਕ ਨੰਬਰ ਆ ਬਾਈ
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇੰਜਨ ਗੇਅਰ ਦੀ ਫੁੱਲ ਗਾਰੰਟੀ ਸਾਰੀਆਂ ਗੱਡੀਆਂ ਦੀ, ਜਿਹੜਾ ਵੀ ਵੀਰ ਆਊਗਾ ਜੀ ਆਪਣੇ ਬੰਦੋਂ ਮਤਲਬ ਵੀ ਫੁੱਲ ਆਪਾਂ ਸਰਟੀਫਾਈ ਕਰਕੇ ਭੇਜਾਂਗੇ।
ਸਾਰੀਆਂ ਦੀ ਬਾਈ। ਠੀਕ ਆ ਬਾਈ। ਜੇ ਗੱਡੀ ਮਹਿੰਗੀ ਚ ਸਸਤੀ ਆ, ਪਰ ਗਰੰਟੀ ਆਪਣੀ ਪੂਰੀ ਆ ਬਾਈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਆ ਬਾਈ। ਕੀ ਪ੍ਰਾਈਸ ਆ ਦੀ ਬਾਈ?
ਹਾਂਜੀ ਹਾਂ, ਇਹ ਗੱਡੀ ਆਪਾਂ ਦੇ ਦਾਂਗੇ ਡੇਢ ਲੱਖ ਰੁਪਏ ਦੀ ਜੀ, ਮਾਤਰ ਜੀ ਡੇਢ ਲੱਖ ਰੁਪਏ ਦੀ, ਪੂਰੀ ਚੰਗੀ ਕਾਰ, ਪੂਰੀ ਵਧੀਆ ਜੀ।
ਸਿਰਫ ਡੇਢ ਲੱਖ ਦੀ ਬਾਈ। ਠੀਕ ਆ ਬਾਈ ਜੀ। ਚੰਗੀ ਕਾਰ ਬਾਈ।
ਹਾਂਜੀ, ਦੋ ਵਰਨਾ ਖੜੀਆਂ ਨੇ ਜੀ ਆਪਣੇ ਕੋਲ।
ਤੇ ਹੋਰ ਕਿਹੜੀਆਂ ਗੱਡੀਆਂ ਦੱਸ ਦੇ ਬੜਾ ਇੱਕ ਵਾਰ ਬਾਈ ਆਪਾਂ। ਵਰਨਾ ਵੀ ਹੈਗੇ ਨੇ ਆਪਣੇ ਬਾਈ।
ਹਾਂਜੀ ਵੀਰ ਜੀ,
ਠੀਕ ਆ ਬਾਈ ਜੀ। ਕਿਹੜੀ ਸ਼ੁਰੂ ਕਰੀਏ ਪਹਿਲਾਂ ਬਾਈ? ਇਹ ਤੋਂ ਆ ਜਾਂਦੇ ਆ ਬਾਈ।
ਹਾਂਜੀ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਇਹਦੇ ਬਾਰੇ ਦੱਸ ਮਾੜੀ ਡੇ ਡਿਟੇਲ ਬਾਈ ਇਹਦੇ ਬਾਰੇ। ਠੀਕ ਆ ਬਾਈ ਜੀ।
ਹਾਂਜੀ, ਸੈਕੰਡ ਓਨਰ ਹੈ।
ਸੈਕਿੰਡ ਓਨਰ ਆ ਬਾਈ।
ਹਾਂਜੀ ਹਾਂ, ਟਾਇਰ ਅਲਾਏ ਲੱਗੇ ਹੋਏ ਨੇ ਗੱਡੀ ਦੇ।
ਠੀਕ ਆ ਬਾਈ ਜੀ। ਟਾਇਰ ਅਲਾਏ ਲੱਗ ਰਹੇ ਨੇ ਬਾਈ, ਹਾਂ ਬੜੇ ਸੋਹਣੇ ਬਾਈ, ਟਾਇਰ ਪੂਰੇ ਸਾਫ ਪਏ ਨੇ ਹਨਾ ਬਾਈ।
ਹਾਂਜੀ ਹਾਂ, ਹਾਂਜੀ ਹਾਂ, ਜਿਹੜੇ ਵੀਰ ਅੱਜ ਕੱਲ ਮਤਲਬ ਵਰਨਾ ਦੇ ਸ਼ੌਕੀਨ ਨੇ ਹਨਾ, ਤਾਂ ਆ ਸਕਦੇ ਨੇ ਜੀ, welcome ਹੈ।
ਠੀਕ ਆ ਬਾਈ ਜੀ ਬਾਈ। ਜੀ ਬਾਈ ਜੀ ਜੀ।
ਤੇ ਪੂਰੀ ਸੋਹਣੀ ਗੱਡੀ ਹੈ ਜੀ, ਬਿਲਕੁਲ ਜੀ।
ਹਾਂਜੀ ਹਾਂਜੀ। ਕੀ ਪ੍ਰਾਈਸ ਆ ਬਾਈ ਫਿਰ?
ਇਹ ਆਪਾਂ ਦੇ ਦਾਂਗੇ ਜੀ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ।
ਚਾਰ ਲੱਖ ਸੱਤਰ ਹਜ਼ਾਰ ਰੁਪਏ ਬਾਈ।
ਹਾਂਜੀ ਹਾਂ, ਆਉਣ ਦੇ ਵੀਰ ਨੂੰ, ਜਿਹੜਾ ਵੀ ਵੀਰ ਆਉਂਦਾਗਾ, ਮਾਣ ਤਾਣ ਵਧੀਆ ਕੀਤਾ ਜਾਊ।
ਠੀਕ ਆ ਬਾਈ, ਵਧੀਆ ਕੀਤਾ ਜਾਊ ਪੂਰਾ ਬਾਈ।
ਹਾਂਜੀ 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 ਹਾਂ, ਦੋ ਹਜ਼ਾਰ ਤੇਰਾਂ ਮਾਡਲ ਜੀ।
ਇੱਕ ਹੋਰ ਨਾਲ ਖੜੀ ਇਹਦੇ ਬਾਈ, ਦੋ ਹਜ਼ਾਰ ਤੇਰਾਂ ਮਾਡਲ ਬਾਈ। ਹਾਂ, ਇਹ ਵੀ ਪੂਰੀ ਸਾਫ ਗੱਡੀ ਹੈ ਹਨਾ ਆਪਣੀ ਬਾਈ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ, ਸਾਰੀ ਟਾਇਰ ਅਲਾਏ ਲੱਗੇ ਹੋਏ ਨੇ ਜੀ ਗੱਡੀ ਦੇ।
ਅਲਾਈ ਵੀ ਇਹਦੇ ਸੋਹਣੇ ਪਾ ਰੱਖਿਆ ਬਾਈ। ਠੀਕ ਆ ਬਾਈ ਜੀ।
ਹਾਂਜੀ ਹਾਂਜੀ ਹਾਂਜੀ,
ਦਿਖਾ ਦਾਂਗੇ ਗੱਡੀ ਇੱਕ ਵਾਰ ਬਾਈ ਆਪਾਂ ਜੀ।
ਬਿਲਕੁਲ ਜੀ, ਦਿਖਾ ਦਿਓ ਜੀ ਆਲਾ ਹੁਣ।
ਕਿੰਨੇ ਮਾਡਲ ਬੋਲੀ ਆਪਣੇ ਬਾਈ ਇਹ?
ਦੋ ਹਜ਼ਾਰ ਤੇਰਾਂ ਮਾਡਲ ਜੀ।
ਤੇਰਾਂ ਮਾਡਲ ਆ ਬਾਈ, ਸੈਕਿੰਡ ਓਨਰ ਆ ਬਾਈ।
ਹਾਂਜੀ ਹਾਂ, ਸੈਕੰਡ ਓਨਰ।
ਤੇ ਬਾਈ ਸਾਰਾ ਕੁਝ ਬਾਈ
ਹਾਂਜੀ ਹਾਂ, ਸੀਟ ਕਵਰ ਨਵੇਂ ਲੱਗੇ ਹੋਏ ਨੇ, ਗੱਡੀ ਇੰਜਨ ਗੇਅਰ ਦੀ ਪੂਰੀ ਵਧੀਆ ਜੀ, ਟਾਇਟ।
ਠੀਕ ਆ ਬਾਈ ਜੀ। ਕੀ ਪ੍ਰਾਈਸ ਕਰਿਆ ਦੀ ਬਾਈ ਫਿਰ?
ਹਾਂਜੀ ਹਾਂਜੀ, ਇਹ ਵੀਰ ਜੀ ਆਪਾਂ ਦੇ ਦਾਂਗੇ ਗੱਡੀ ਇੱਕ ਰੇਟ ਦੇ ਵਿੱਚ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ।
ਤਿੰਨ ਲੱਖ ਸੱਤਰ ਹਜ਼ਾਰ ਰੁਪਏ।
ਬਾਕੀ ਹਾਂ ਮੌਕੇ ਤੇ ਜੀ ਹੁੰਦਾ, ਤੁਹਾਨੂੰ ਪਤਾ ਜਿਹੜਾ ਵੀ ਵੀਰ ਆ, ਬਿਲਕੁਲ ਜੀ, ਮੌਕੇ ਤੇ ਮਾਣ ਤਾਣ ਵਧੀਆ ਹੋ ਜਾਊ।
ਫੇਰ ਉੱਤੇ ਕਰ ਦਾਂਗੇ ਆਪਾਂ ਬਾਈ, ਵਧੀਆ ਹੋ ਜਾਊਗੀ।
ਹਾਂਜੀ ਵੀਰ ਜੀ,
ਤੇ ਬਾਈ ਬੰਦਾ ਆਵੇ ਕਿੱਥੇ, ਇੱਕ ਵਾਰ ਦੁਬਾਰਾ ਦੱਸ ਦੇ ਮਾੜਾ ਜਿਹਾ ਇਹ।
ਆਪਣਾ ਜੀ ਇਹ ਸੁਨਾਮ ਰੋਡ ਪੈਂਦਾ ਹੈਗਾ।
ਜੀ ਬਾਈ।
ਹਾਂਜੀ ਹਾਂ, ਇਹ ਬਜਾਜ ਏਜੰਸੀ ਦਾ ਨੀਅਰ ਬਜਾਜ ਏਜੰਸੀ ਆ ਗਈ।
ਠੀਕ ਆ ਬਾਈ ਜੀ।
ਹਾਂਜੀ ਹਾਂ, ਸੁਨਾਮ ਰੋਡ ਦੇ ਉੱਪਰ ਆਪਣਾ ਕਾਰ ਬਾਜ਼ਾਰ ਆ ਜੀ, ਸਰਦਾਰ ਕਾਰ ਬਾਜ਼ਾਰ। ਠੀਕ ਹੈ ਜੀ,
ਠੀਕ ਆ ਬਾਈ ਜੀ। ਤੇ ਬਾਈ ਕੰਟੈਕਟ ਨੰਬਰ ਹੀ ਬੋਲ ਦੇ ਇੱਕ ਵਾਰ ਆਪਦਾ ਬਾਈ।
ਨੜਿਨਵੇਂ ਇੱਕ ਛਿਆਲੀ ਬੱਤੀ ਦੋ ਸੌ ਪਚਾਨਵੇਂ ਜੀ।
ਜੀ ਬਾਈ।
ਠੀਕ ਹੈ ਜੀ, ਬਾਕੀ ਆਪਾਂ ਸਕਰੀਨ ਤੇ ਨੰਬਰ ਦੇ ਹੀ ਦੇਵਾਂਗੇ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਹਾਂਜੀ ਜੀ, ਓਕੇ ਜੀ, thank you ਜੀ।
ਧੰਨਵਾਦ ਤੁਹਾਡਾ ਬਹੁਤ ਜ਼ਿਆਦਾ ਜੀ।